ਵਿਧਾਇਕ ਬਲਵਿੰਦਰ ਸਿੰਘ ਧਾਰੀਵਾਲ ਦੀ ਅਗਵਾਈ ਵਿੱਚ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਤੇ councillor Sanjeev Bugga, councillor Manish Prabhakar, councillor Sita Devi, councillor Gurpreet Kaur Jandu ਤੋਂ ਇਲਾਵਾ ਕਾਂਗਰਸੀ ਵਰਕਰ ਮੌਜੂਦ ਸਨ। N D T V Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਨੰਬਰ ਤੋਂ ਹੁੰਦੇ ਆ। ਉਹ ਯੂਨੀਕ ਆਇਡੈਂਟੀਟੀ ਕਿਹਦੀ ਦੇਣ ਸੀ? ਉਹ ਡਾਕਟਰ ਮਨਮੋਹਨ ਸਿੰਘ ਹੁਣਾਂ ਦੀ ਦੇਣ ਚੱਲਦੇ ਆ। ਉਹ ਸਾਰੀ ਜਿਹੜੀ ਦੇਣ ਸੀ, ਉਹ ਵੀ ਸਾਡੀ ਡਾਕਟਰ ਮਨਮੋਹਨ ਸਿੰਘ ਹੁਣਾਂ ਦੀ ਦੇਣ ਸੀ। ਇਸ ਲਈ ਉਹਨਾਂ ਦੀ ਜਿਹੜਾ ਕੀਤਾ ਹੈ ਉਹਨਾਂ ਨੂੰ।
ਜਾਂ ਦੂਜੇ ਬੰਦੇ ਆ ਕੇ ਕਹਿ ਦਿੰਦੇ ਅਸੀਂ ਬਹੁਤ ਕੁਝ ਕੀਤਾ, ਪਰ ਜੋ ਉਹ ਕਰ ਗਏ ਉਹ ਨਾ ਕਦੀ ਹੋਣਾ, ਨਾ ਕਿਸੇ ਦੇ।
ਦੱਸਿਆ ਤਾਂ ਉਹਨਾਂ ਨੇ ਗੌਰਿਆ ਹੀ ਨਹੀਂ ਗਾ। ਉਹਨਾਂ ਨੇ ਕਿਹਾ ਵੀ ਯਾਰ, ਸਰਦਾਰ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਜਿਹਨਾਂ ਦਾ ਭਰਾ ਹੋਵੇ, ਉਹ ਰਿਕਸ਼ੇ ਤੇ ਬੈਠ ਕੇ ਥੋੜ੍ਹੀ ਆਊਗਾ।
ਉਪਲਬਧੀਆਂ ਗਿਣਾਉਣੀਆਂ ਸ਼ੁਰੂ ਕਰੀਏ ਤੇ ਸ਼ਾਇਦ ਸਮੇਂ ਦੀ ਘਾਟ ਮਹਿਸੂਸ ਹੋਊਗੀ। ਉਹਨਾਂ ਨੇ ਜੋ ਦੇਸ਼ ਲਈ ਕੀਤਾ, ਆਪ ਸਭ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਤੁਸੀਂ। ਉਹਨਾਂ ਦੀਆਂ ਇੰਨੀਆਂ ਅਚੀਵਮੈਂਟਸ ਹੈਗੀਆਂ ਆ ਤੇ ਜੇ ਗਿਣਾਉਣ ਲੱਗਾ ਤਾਂ ਸ਼ਾਇਦ ਸ਼ਾਮ ਪੈ ਜਾਵੇ। ਉਹਨਾਂ ਦੇ ਅਕਾਲ ਚਲਾਣਾ ਕਰਨ ਤੇ ਮੈਂ ਆਪਣੇ ਵੱਲੋਂ, ਬਲਾਕ ਕਾਂਗਰਸ ਫਗਵਾੜਾ ਵੱਲੋਂ ਔਰ ਸਾਰੇ ਸ਼ਹਿਰ ਵੱਲੋਂ ਉਹਨਾਂ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਪਰਮ ਪਿਤਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਸ ਪਾਵਨ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ। ਧੰਨਵਾਦ।
ਦੇਸ਼ ਨੂੰ ਤਰੱਕੀਆਂ ਤੇ ਲੈ ਕੇ ਗਏ, ਦੇਸ਼ ਦੀ ਫਾਈਨੈਂਸ਼ੀਅਲ ਹਾਲਤ।
ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਸਰਦਾਰ ਮਨਮੋਹਨ ਸਿੰਘ ਜੀ, ਸਾਬਕਾ ਪ੍ਰਧਾਨ ਮੰਤਰੀ ਭਾਰਤ ਦੇਸ਼, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇੱਥੇ ਸਾਰੇ ਆਪਾਂ ਹਾਜ਼ਰ ਹੋਏ ਹਾਂ, ਜੋ ਕਿ ਕੁਝ ਦਿਨ ਪਹਿਲਾਂ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ।
ਔਰ ਉਹਨਾਂ ਦੇ ਇਸ ਸਦੀਵੀ ਵਿਛੋੜੇ ਅਤੇ ਉਹਨਾਂ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਫਗਵਾੜਾ ਕਾਂਗਰਸ ਤੋਂ ਸਾਡੇ ਬਲਾਕ ਪ੍ਰਧਾਨ, ਸੀਨੀਅਰ ਸਾਡੇ ਕਾਂਗਰਸ ਦੇ ਲੀਡਰਸ, ਐਮਸੀ ਸਾਹਿਬਾਨ, ਪਿੰਡਾਂ ਤੋਂ ਆਏ ਪੰਚ, ਸਰਪੰਚ, ਸਾਬਕਾ ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਅਤੇ ਪਿੰਡਾਂ ਤੋਂ ਅਤੇ ਇਲਾਕੇ ਤੋਂ ਆਏ ਕਾਂਗਰਸ ਦੇ ਵਰਕਰਸ ਅਤੇ ਐਮਸੀ ਸਾਹਿਬਾਨ ਅਤੇ ਸਾਡੇ ਲੇਡੀਜ਼ ਵਿੰਗ ਤੋਂ ਆਏ ਰਿਸਪੈਕਟਡ ਸਾਰੀਆਂ ਲੇਡੀਜ਼, ਅੱਜ ਅਸੀਂ ਉਸ ਮਹਾਨ ਸ਼ਖਸੀਅਤ ਵਾਸਤੇ ਇਕੱਠੇ ਹੋਏ ਹਾਂ। ਮੇਰੇ ਖਿਆਲ ਜਿੰਨੀ ਦੀ ਸ਼ਖਸੀਅਤ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਬਹੁਤ ਮੁਸ਼ਕਲ ਹੈ। ਔਰ ਜੇਕਰ ਆਪਾਂ ਦੇਖੀਏ ਤਾਂ ਪਰਮਾਤਮਾ ਕਿਸੇ ਵੀ ਵਿਅਕਤੀ ਨੂੰ ਜਦੋਂ ਦੁਨੀਆ ਤੇ ਭੇਜਦਾ ਹੈਗਾ, ਉਹਦਾ ਇਹੀ ਸੰਦੇਸ਼ ਹੁੰਦਾ ਵੀ ਦੁਨੀਆ ਤੇ ਜਾ ਕੇ ਭਲਾ ਕਰਨਾ। ਔਰ ਮੇਰਾ ਖਿਆਲ ਜੇਕਰ ਆਪਾਂ ਸਾਰੀ ਦੁਨੀਆ ਵਿੱਚ ਲੱਭੀਏ ਤਾਂ ਮੇਰਾ ਖਿਆਲ ਇਹ ਤੋਂ ਮਹਾਨ ਸ਼ਖਸੀਅਤ ਕੋਈ ਲੱਭਣੀ ਨਹੀਂ। ਔਰ ਜਿਨ੍ਹਾਂ ਨੇ ਅਸਲ ਦੇ ਰੂਪ ਵਿੱਚ ਜਿਸ ਮਾਨਵਤਾ ਦੀ ਸੇਵਾ ਕਰਨ ਵਾਸਤੇ ਪਰਮਾਤਮਾ ਸਾਨੂੰ ਭੇਜਦਾ, ਉਹਦੇ ਵਾਸਤੇ ਇਹ ਸੱਚੀ ਸੁੱਚੀ ਐਗਜ਼ਾਮਪਲ ਹੈ। ਪਰ ਮੈਂ ਕਿਉਂਕਿ ਤਰਨ ਤਾਰਨ ਮੈਂ ਨੌਕਰੀ ਕਰਦਾ ਰਿਹਾ ਤੇ ਬ੍ਰਦਰ ਉੱਥੇ ਮੇਰੇ ਕੋਲ ਆਉਂਦੇ ਹੁੰਦੇ ਸੀਗੇ, ਯਾਨੀ ਕਿ ਉਹ ਇੰਨੇ ਕੰਮ ਦੇ ਪ੍ਰਤੀ ਔਰ ਡਿਊਟੀ ਦੇ ਪ੍ਰਤੀ ਉਹ ਇੰਨਾ ਨਿਸ਼ਠਾਵਾਨ ਸੀਗੇ। ਤਾਂ ਮੈਨੂੰ ਇੱਕ ਵਾਰੀ ਉਹ ਦੱਸਣ ਲੱਗ ਗਏ, ਮੇਰੇ ਕੋਲ ਦਫ਼ਤਰ ਬੈਠੇ ਤਾਂ ਕਹਿੰਦੇ ਵੀ ਮੈਂ ਉਹਨਾਂ ਨੂੰ ਮਿਲਣ ਵਾਸਤੇ ਦਿੱਲੀ ਗਿਆ ਤਾਂ ਰਾਤ ਨੂੰ ਸਾਡਾ ਟਾਈਮ ਫਿਕਸ ਹੋ ਗਿਆ ਇੱਕ ਦਿਨ ਪਹਿਲਾਂ ਵੀ ਮੈਂ ਰਾਤ ਨੂੰ ਸਾਢੇ ਅੱਠ ਵਜੇ ਟ੍ਰੇਨ ਤੇ ਆਵਾਂਗਾ। ਉਹ ਕਹਿੰਦੇ ਵੀ ਤੁਸੀਂ ਆ ਜਾਓ ਉੱਥੇ ਤੇ ਮੈਂ ਗੱਡੀ ਭੇਜ ਦੂੰਗਾ ਵੀ ਤੁਹਾਨੂੰ ਲੈ ਜਾਊਗੀ ਆ ਕੇ। ਉਹ ਜਦੋਂ ਸਟੇਸ਼ਨ ਤੇ ਗਏ ਤਾਂ ਕੋਈ ਲੈਣ ਆਇਆ ਨਹੀਂ ਉਹਨਾਂ ਨੇ।